ਜੈ ਸ਼ਿਵ ਭੋਲੇਨਾਥ ਕੀ। ਦੇਖੋ ਜੀ, ਅਸੀਂ ਹਿੰਦੂ ਜਿੰਨੇ ਵੀ ਸਨਾਤਨੀ ਬੜਾ ਪੂਰਾ ਸਾਲ ਵੇਟ ਕਰਦੇ ਰਹਿੰਦੇ ਹਾਂ ਕਿ ਕਦੋਂ ਸ਼ਿਵ ਦੀ ਮਹਿਮਾ ਦਾ ਤਿਉਹਾਰ ਆਏ, ਕਹਿਣ ਦਾ ਮਤਲਬ ਕਿ ਸ਼ਿਵਰਾਤਰੀ ਆਏ, ਤੇ ਉਸ ਦਿਨ ਦਾ ਹੀ ਵੇਲਾ ਸਾਰਿਆਂ ਨੂੰ ਇੰਤਜ਼ਾਰ ਰਹਿੰਦਾ। ਤੇ ਇਹ ਇੰਤਜ਼ਾਰ ਜਿਹੜਾ ਸਾਡਾ ਘੜੀਆਂ ਜਿਹੜੀਆਂ ਹੈਗੀਆਂ ਉਹ ਮੁੱਕਣ ਤੇ ਜਾ ਰਹੀਆਂ, ਤੇ ਥੋੜ੍ਹੇ ਦਿਨਾਂ 'ਚ ਸਾਡੀ ਜਿਹੜੀ ਹੈ ਸ਼ਿਵਰਾਤਰੀ ਜਿਹੜੀ ਹੈ ਉਹ ਆ ਰਹੀ ਹੈ। ਤੇ ਅੱਜ ਸਾਡੇ ਸ਼ਹਿਰ ਦੇ ਸ਼ਿਵ ਭਗਤ ਜਿਹੜੇ ਹੈ ਉਹ ਸੋਨੀ ਸਾਹਿਬ ਸਾਡੇ ਕੋਲ, ਹਰਵਿੰਦਰ ਸੋਨੀ ਜੀ ਸਾਡੇ ਕੋਲ ਆਏ ਸੀਗੇ ਸ਼ਿਵਰਾਤਰੀ ਦਾ ਕਾਰਡ ਦੇਣ, ਤੇ ਮੈਂ ਇਹਨਾਂ ਦਾ ਆਉਣ ਤੇ ਬਹੁਤ ਸਵਾਗਤ ਕਰਦਾ। ਤੇ ਇਹਨਾਂ ਦੀ ਇੱਕ ਜਿਹੜੀ ਉਪਲਬਧੀ ਹੈ ਕਿ ਜਿਹੜਾ ਸ਼ਿਵ ਦਾ ਹੱਥ ਇਹਨਾਂ ਸਿਰ ਤੇ ਹੈ, ਕਿ ਜਿਹੜੀ ਸ਼ਿਵ ਦੀ ਯਾਤਰਾ ਜਿਹੜੀ ਹੈ ਇਹ ਪੂਰਾ ਸਾਲ ਜਿਹੜੀ ਉਡੀਕ ਰਹਿੰਦੀ ਹੈ ਸਾਰਿਆਂ ਨੂੰ, ਤੇ ਇਸ ਵਾਰੀ ਵੀ 14 ਤਰੀਕ ਨੂੰ ਜਿਹੜੀ ਹੈ ਉਹ ਨਿਕਲ ਰਹੀ ਹੈ ਇੱਥੇ ਗੁਰਦਾਸਪੁਰ ਮਾਈ ਦੇ ਤਲਾਬ ਤੋਂ ਸ਼ੁਰੂ ਹੋ ਕੇ ਤੇ ਪੂਰੇ ਸ਼ਹਿਰ 'ਚ ਜਿਹੜਾ ਉਹਦਾ ਭ੍ਰਮਣ ਰਹੂਗਾ। ਤੇ ਇਹ ਯਾਤਰਾ ਜਿਹੜੀ ਹੈ ਇਹਦੀ ਪੂਰੇ ਸ਼ਹਿਰ ਨੂੰ ਉਤਸੁਕਤਾ ਵੀ ਰਹਿੰਦੀ ਹੈ, ਕਿਉਂਕਿ ਇਹਦੇ ਵਿੱਚ ਸ਼ਿਵ ਦਾ ਪਿਆਰ ਵੀ ਹੁੰਦਾ ਹੈ ਤੇ ਇਹਨਾਂ ਦੀ ਅਟੂਟ ਮਿਹਨਤ ਵੀ ਜਿਹੜੀ ਹੈ ਵਿਖਦੀ ਹੁੰਦੀ ਹੈ। ਤੇ ਅਸੀਂ ਇਹ ਚਾਹਾਂਗੇ ਕਿ ਇਹ ਯਾਤਰਾ ਜਿਹੜੀ ਹੈ ਇਹ ਨਿਰੰਤਰ ਜਿਹੜੀ ਹੈ ਚੱਲਦੀ ਰਹੇ ਤੇ ਹਰਵਿੰਦਰ ਸੋਨੀ ਜੀ ਤੇ ਸ਼ਿਵ ਦਾ ਜਿਹੜਾ ਆਸ਼ੀਰਵਾਦ ਹੈ ਉਹ ਖਾਸ ਤੌਰ ਤੇ ਬਣਿਆ ਰਹੇ, ਕਿ ਜਿਹੜਾ ਇਹ ਸ਼ਹਿਰ ਨੂੰ ਇੱਕ ਬੜਾ ਪਿਆਰਾ ਜਿਹਾ ਸੰਗਮ ਵਿਖਾਉਂਦੇ ਆ ਭਗਵਾਨ ਦੇ ਪਿਆਰ ਦਾ, ਇਹ ਲਗਾਤਾਰ ਵਿਖਾਉਂਦੇ ਰਹਿਣ। ਤੇ ਇਹ ਜਿਹੜੀ ਯਾਤਰਾ ਹੈ ਹਰ ਸਾਲ ਹੋਰ ਸੁੰਦਰ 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 ਤੇ ਅਤੀ ਸੁੰਦਰ ਹੋ ਕੇ ਸਾਡੇ ਗੁਰਦਾਸਪੁਰੀਆਂ ਨੂੰ ਹਰ ਵਾਰੀ ਦਿੰਦੇ ਰਹਿਣ। ਇੱਥੇ ਹੀ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸ਼ਿਵ ਜੀ ਦੇ ਭਗਤ ਤੇ ਅਨੰਤ ਹੈ। ਤੇ ਵਿਜੇ ਜੀ, ਮੇਰਾ ਖਿਆਲ ਹੈ ਕਿ ਸ਼ਿਵ ਜੀ ਦੀ ਜਦੋਂ ਸ਼ਿਵਰਾਤਰੀ ਆਉਂਦੀ ਹੈ ਤੇ ਕਈ ਐਸੇ ਤਿਉਹਾਰ ਹੁੰਦੇ ਆ ਜਿਹਦੇ 'ਚ ਉਸ ਦਿਨ ਹੀ ਲੰਗਰ ਲੱਗਦਾ ਸਪੈਸ਼ਲ, ਜਿਸ ਦਿਨ ਉਹ ਡੇ ਹੁੰਦਾ। ਤੇ ਸ਼ਿਵ ਦੇ ਇੰਨੇ ਭਗਤ ਹੁੰਦੇ ਆ, ਇੰਨੇ ਅਨੰਤ ਹੁੰਦੇ ਆ ਕਿ 15 ਦਿਨ ਪਹਿਲਾਂ ਲੰਗਰ ਸ਼ੁਰੂ ਹੋ ਜਾਂਦੇ ਆ ਤੇ 15 ਦਿਨ ਬਾਅਦ ਵੀ ਨਹੀਂ ਇਹ ਮੁੱਕਦੇ। ਤੇ ਸ਼ਿਵ ਦੀ ਮਹਿਮਾ ਅਪਰੰਪਾਰ ਹੈ। ਤੇ ਸਾਡਾ ਵੀ ਸ਼ਿਵ ਜਿਹੜਾ ਨਮਸਕਾਰ ਸਵੀਕਾਰ ਕਰਨ ਤੇ ਸੋਨੀ ਸਾਹਿਬ ਦੀ ਵੀ ਜਿਹੜੀ ਭਾਵਨਾ ਹੈ ਇਹਨੂੰ ਜਿਹੜੀ ਹੈ ਇਹਨੂੰ ਉਜਾਗਰ ਕਰਨ, ਤੇ ਹੋਰ ਦਿਨ ਪ੍ਰਤੀ ਦਿਨ ਜਦੋਂ ਵੀ ਅਸੀਂ ਅਗਲੇ ਸਾਲ ਬੇ ਸਾਲ ਦੇਖੀਏ ਤੇ ਇਹ ਯਾਤਰਾ ਜਿਹੜੀ ਹੈ ਹੋਰ ਸੁੰਦਰ ਸੁੰਦਰ ਤੇ ਅਤੀ ਸੁੰਦਰ ਹੁੰਦੀ ਸਾਨੂੰ ਵਿਖੇ। ਜੈ ਸਾਈ ਰਾਮ ਜੀ।
ਜੈ ਸ਼ੰਕਰ ਜੀ ਕੀ ਜੈ ਭੋਲੇਨਾਥ। ਅੱਜ ਬੜਾ ਸੌਭਾਗਿਆ ਨਾਲ ਮੈਨੂੰ ਮੌਕਾ ਮਿਲਿਆ ਕਿ ਮੈਂ ਗਗਨ ਜੀ ਕੋਲ ਆਇਆ, ਉਹਨਾਂ ਦੇ ਅੱਛੇ ਵਿਚਾਰ ਸੁਣੇ ਹੈ। ਮੈਂ ਐਕਚੁਅਲੀ ਵਿਸ਼ੇਸ਼ ਨਿਮੰਤਰਣ ਲੈ ਕੇ ਆਇਆ ਸੀਗਾ, ਨਾ ਸਿਰਫ ਸ਼ੋਭਾ ਯਾਤਰਾ ਦਾ, ਬਲਕਿ ਇਹ ਸਾਡੇ ਮੈਨੂੰ ਅੱਜ ਤੇ, ਸੌਰੀ, ਪਹਿਲਾਂ ਵੀ ਪਤਾ ਸੀ, ਅੱਜ ਜਾ ਕੇ ਵਿਸਤਾਰ ਨਾਲ ਮੈਨੂੰ ਪਤਾ ਲੱਗਿਆ ਕਿ ਇਹਨਾਂ ਨੂੰ ਬਹੁਤ ਵੱਡੀ ਇੱਕ, ਕੀ ਕਹਿੰਦੇ, ਉਪਾਧੀ ਮਿਲੀ ਹੋਈ ਹੈ, ਜਿਹਦੇ ਵਿੱਚ ਸਨਾਤਨ ਦੇ ਪ੍ਰਤੀ ਸਰਕਾਰ ਵੱਲੋਂ ਹੀ ਕਿ ਸਨਾਤਨ ਦੇ ਪ੍ਰਤੀ ਇਹਨਾਂ ਨੇ ਸਮਰਪਿਤ ਭਾਵ ਦੇ ਨਾਲ ਸਨਾਤਨ ਨੂੰ ਉਜਾਗਰ ਕਰਨਾ ਹੈ। ਔਰ ਮੈਂ ਇਹਨਾਂ ਅੱਗੇ ਬੇਨਤੀ ਕਰਨ ਆਇਆ ਸੀਗਾ ਕਿ ਅਸੀਂ ਇੱਕ ਮੰਗ ਕੀਤੀ ਹੋਈ ਹੈ ਸਾਡੇ ਮੁੱਖ ਮੰਤਰੀ ਜੀ ਕੋਲੋਂ ਕਿ ਸਾਡੇ ਜਿਹੜੇ ਮਹਾਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਹੈ, ਉਹਨੂੰ ਵਿਸ਼ਾਲ ਤਰੀਕੇ ਦੇ ਨਾਲ ਰਾਜ ਸਤਰ ਤੇ ਮਨਾਇਆ ਜਾਏ। ਤੇ ਜੇ ਇਹ ਥੋੜ੍ਹੀ ਜਿਹੀ ਕਿਰਪਾ ਕਰ ਦੇਣ, ਅਗਰ ਇਹ ਉਹਨਾਂ ਨਾਲ ਗੱਲ ਕਰਕੇ ਅਗਰ ਪੋਸੀਬਲ ਹੋ ਸਕਦਾ ਹੈ, ਜੇ ਇੱਦਾਂ ਹੋ ਜਾਏ ਤੇ ਸਾਡਾ ਪੂਰਾ ਸਨਾਤਨ ਸਮਾਜ ਮੈਂ ਕਹਿ ਸਕਦਾ ਕਿ ਵੱਧ ਚੜ੍ਹ ਕੇ ਇਹ ਆਮ ਆਦਮੀ ਪਾਰਟੀ ਦੇ ਨਾਲ ਰਹੇਗਾ, ਇਹ ਮੇਰੀ ਗਰੰਟੀ ਹੈ। ਮੈਨੂੰ ਘਰ ਜਾ ਕੇ ਤਰਲੇ ਨਾ ਮਾਰਨੇ ਪੈਣ ਲੋਕਾਂ ਦੇ ਕਿ ਸਰ ਇਹਨਾਂ ਨੂੰ ਵੋਟ ਪਾਓ, ਮੈਂ ਮਾਰਾਂਗਾ। ਕਿਉਂ? ਕਿਉਂਕਿ ਇਹਨਾਂ ਦਾ ਜੋ ਪਿਆਰ ਸ਼ੰਕਰ ਭਗਵਾਨ ਦੇ ਪ੍ਰਤੀ ਪ੍ਰਦਰਸ਼ਿਤ ਹੋਏਗਾ, ਸਮਝੋ ਕਿ ਉਹਨੇ ਸਾਨੂੰ ਜਿੱਤ ਲੈਣਾ ਹੈ। ਤਾਂ ਸੋ ਸਾਰੇ ਗੁਰਦਾਸਪੁਰ ਨਿਵਾਸੀਆਂ ਨੂੰ, ਸਾਰੇ ਭਾਰਤ ਵਰਸ਼ ਨੂੰ ਮਹਾਸ਼ਿਵਰਾਤਰੀ ਦੀ ਐਡਵਾਂਸ 'ਚ ਬਹੁਤ ਬਹੁਤ ਮੁਬਾਰਕਾਂ। ਔਰ ਸ਼ੋਭਾ ਯਾਤਰਾ ਸਾਡੀ 14 ਤਾਰੀਖ ਨੂੰ ਗੁਰਦਾਸਪੁਰ ਦੇ ਵਿੱਚ ਆਯੋਜਿਤ ਕੀਤੀ ਜਾ ਰਹੀ ਹੈ, ਜੋ ਮਾਈਕਾ ਤਲਾਬ ਮੰਦਿਰ ਤੋਂ ਸਟਾਰਟ ਹੋ ਕੇ ਵਿਭਿੰਨ ਬਾਜ਼ਾਰਾਂ ਦੇ ਵਿੱਚ ਹੋ ਕੇ ਫਿਰ ਉੱਥੇ ਹੀ ਸਮਾਪਤ ਹੋਏਗੀ। ਸਾਰੇ ਮਤਲਬ ਕਿ ਜਿੰਨੇ ਸਨਾਤਨੀ ਹੈ, ਸਾਰਿਆਂ ਨੂੰ ਇੱਕ ਵਿਸ਼ੇਸ਼ ਨਿਮੰਤਰਣ ਹੈ ਕਿ ਸ਼ੋਭਾ ਯਾਤਰਾ ਵਿੱਚ ਆਓ। ਭੋਲੇਨਾਥ ਦੀ ਇਹ ਸ਼ਾਦੀ ਹੈ ਔਰ ਜਿਹਦੇ ਵਿੱਚ ਸੋਚੋ ਤੁਸੀਂ ਕਿ ਇੱਕ ਛੋਟਾ ਮੋਟਾ ਕੋਈ ਸਾਨੂੰ ਕੋਈ ਵਿਅਕਤੀ ਜਿਹੜਾ ਕੋਈ ਬੁਲਾ ਲੇ ਨਾ, ਜਿਹਦੇ ਕੋਈ ਸ਼ਹਿਰ 'ਚ ਕੋਈ ਰਸੂਖ ਹੁੰਦਾ ਤੇ ਅਸੀਂ ਫੁੱਲੇ ਨਹੀਂ ਸਮਾਉਂਦੇ, ਤੇ ਇਹ ਭੋਲੇਨਾਥ ਨੇ, ਭੋਲੇਨਾਥ ਸ੍ਰਿਸ਼ਟੀ ਦੇ ਮਾਲਿਕ ਨੇ ਔਰ ਉਹਦੇ ਵਿੱਚ ਤੁਹਾਨੂੰ ਉਹਨਾਂ ਦੇ ਵਿਆਹ ਦੇ ਵਿੱਚ ਆਉਣ ਵਾਸਤੇ ਤੁਹਾਨੂੰ ਨਿਯੋਤਾ ਦਿੱਤਾ ਜਾ ਰਿਹਾ ਤੇ ਤੁਸੀਂ ਸਾਰੇ ਜਣੇ ਆਓ। ਇਹ ਅਹੋਭਾਗਯ ਸਮਝੋ ਆਪਣਾ ਕਿ ਤੁਸੀਂ ਇਸ ਸ਼ੋਭਾ ਯਾਤਰਾ 'ਚ ਸ਼ਾਮਿਲ ਹੋ ਕੇ, ਉਹਨਾਂ ਦੀ ਖੁਸ਼ੀ ਵਿੱਚ ਸ਼ਾਮਿਲ ਹੋ ਕੇ ਤੁਸੀਂ ਉਹਨਾਂ ਦੀ ਕਿਰਪਾ ਦੇ ਪਾਤਰ ਬਣ ਸਕਦੇ ਹੋ। ਸੋ ਇਹ ਮੌਕਾ ਨਾ ਛੱਡੋ, ਜ਼ਰੂਰ ਆਓ। ਜੈ ਸ਼ੰਕਰ ਜੀ ਕੀ ਜੈ ਭੋਲੇਨਾਥ।